ਮੁਰਦਾਬਾਦ! ਪੰਜਾਬ ਪੁਲਿਸ ਜਿੰਦਾਬਾਦ! ਪੰਜਾਬ ਪੁਲਿਸ ਜਿੰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਪੰਜਾਬ ਪੁਲਿਸ ਜਿੰਦਾਬਾਦ! ਪੰਜਾਬ ਪੁਲਿਸ ਜਿੰਦਾਬਾਦ! ਜੈ ਕਰੇ ਵੀਰ ਬਜਰੰਗੀ! ਹਰ ਹਰ ਮਹਾਦੇਵ!
ਆ ਜਾਓ।
ਪਹਿਲੇ ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ, ਜੈ ਮਹਾਕਾਲ। ਸਾਡੇ ਨਾਲ ਸਾਡੇ ਯੁਵਾ ਦੇ ਪੰਜਾਬ ਪ੍ਰਭਾਰੀ ਹਰਜਿੰਦਰਪਾਲ ਹੈਪੀ ਜੀ ਅਤੇ ਉਹਨਾਂ ਦੀ ਜਿਹੜੀ ਸਮੁੱਚੀ ਟੀਮ, ਅੱਜ ਤਲਵਾੜਾ ਵਿਖੇ ਆਪਾਂ ਜਿਹੜਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ, ਇਹ ਪੁਤਲਾ ਫੂਕ ਪ੍ਰਦਰਸ਼ਨ, ਤੁਹਾਨੂੰ ਪਤਾ ਕੱਲ੍ਹ ਦੀ ਜਿਹੜੀ ਘਟਨਾ ਹੋਈ ਆ, ਸਾਡੇ ਸ਼ਿਵ ਸੈਨਾ ਦੇ ਲੀਡਰ ਜਿਹੜੇ ਥਾਪਰ ਸਾਹਿਬ ਨੇ, ਉਹਨਾਂ ਉੱਤੇ ਨਿਹੰਗ ਬਾਣੇ ਵਿੱਚ ਆਏ ਕੁਝ ਸ਼ਰਾਰਤੀ ਅਨਸਰਾਂ ਨੇ ਜਿਹੜਾ ਜਾਨੀ ਹਮਲਾ ਕੀਤਾ ਸੀ। ਉਹਦੇ ਸਬੰਧ ਦੇ ਵਿੱਚ ਆਪਾਂ ਅੱਜ ਉਹਨਾਂ ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ। ਅਸੀਂ ਹਰੇਕ ਉਸ ਪ੍ਰਸ਼ਾਸਨਿਕ ਅਧਿਕਾਰੀ ਨੂੰ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਬੰਦੇ ਥ੍ਰੈਟ ਦੇ ਨੇ, ਜਿਨ੍ਹਾਂ ਨੂੰ ਧਮਕੀਆਂ ਮਿਲਦੀਆਂ ਨੇ, ਉਹਨਾਂ ਦੀ ਜਾਨ ਦੀ ਜਿਹੜੀ ਹੈ ਹਿਫਾਜ਼ਤ ਕੀਤੀ ਜਾਵੇ। ਤੋ ਜਿਹੜੇ ਸਾਡੇ ਨਾਲ ਜਾਂ ਹੋਰ ਜਿਹੜੇ ਬੰਦੇ ਥ੍ਰੈਟ ਤੇ ਚੱਲ ਰਹੇ, ਉਹਨਾਂ ਨਾਲ ਗਨਮੈਨ ਚੱਲਦੇ ਨੇ, ਉਹਨਾਂ ਨੂੰ ਹਦਾਇਤ ਦਿੱਤੀ ਜਾਵੇ ਕਿ ਅਗਰ ਕੋਈ ਵੀ ਇੱਦਾਂ ਦੀ ਅਣਸੁਖਾਵੀਂ ਘਟਨਾ ਘਟਣ ਦੀ ਕੋਸ਼ਿਸ਼ ਕਰਦਾ, ਕੋਈ ਕਰਵਾਉਂਦਾ, ਤੇ ਉਹਨਾਂ ਤੇ ਜਿਹੜੀ ਜਵਾਬੀ ਆ ਉਹ ਕਾਰਵਾਈ ਕੀਤੀ ਜਾਵੇ। ਸੋ ਜਿਹੜੇ ਕਮਿਸ਼ਨਰ ਸਾਹਿਬ ਨੇ ਲੁਧਿਆਣਾ ਦੇ, ਉਹਨਾਂ ਦਾ ਮੈਂ ਬਹੁਤ ਬਹੁਤ ਥੈਂਕਫੁਲ ਹਾਂ ਕਿ ਉਹਨਾਂ ਨੇ ਬਹੁਤ ਹੀ ਜਲਦ ਕੁਝ ਹੀ ਘੰਟਿਆਂ ਦੇ ਵਿੱਚ ਜਿਹੜੇ ਉਹ ਸ਼ਰਾਰਤੀ ਅਨਸਰ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਸੋ ਇਹਦੇ ਲਈ ਪੰਜਾਬ ਪੁਲਿਸ ਦੇ ਜਿਹੜੇ ਅਧਿਕਾਰੀ ਆ, ਉਹ ਜਿਹੜੇ ਇਨਾਮ ਦੇ ਪਾਤਰ ਨੇ। ਸੋ ਜਿਹੜੇ ਮੁਜਰਮ ਰਹਿ ਗਏ ਨੇ, ਜਿਹੜੇ ਨਹੀਂ ਫੜੇ ਗਏ, ਸੋ ਕਿਰਪਾ ਕਰਕੇ ਉਹਨਾਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ, ਤਾਂ ਕਿ ਜਿਹੜੇ ਸਾਡੇ ਵੱਲੋਂ ਤੇ ਪੂਰੇ ਪੰਜਾਬ ਦੇ ਵਿੱਚ ਸ਼ਿਵ ਸੈਨਿਕਾ ਵੱਲੋਂ ਕਾਲ ਦਿੱਤੀ ਗਈ ਸੰਘਰਸ਼ ਦੀ, ਉਹ ਥੰਮ ਸਕੇ। ਇੰਨਾ ਹੀ ਕਹਿੰਦਾ, ਜੈ ਸ਼੍ਰੀ ਰਾਮ ਜੀ।